ਮੈਂ Phillaur ਹਲਕੇ ਦੇ ਪਿੰਡਾਂ ਦਾ ਦੌਰਾ ਕਰ ਰਿਹਾ। ਬਹੁਤ ਵੱਡਾ ਉਤਸ਼ਾਹ ਲੋਕਾਂ 'ਚ ਦੇਖਣ ਨੂੰ ਮਿਲ ਰਿਹਾ। ਔਰਤਾਂ, ਬੀਬੀਆਂ, ਭੈਣਾਂ ਤੇ ਨੌਜਵਾਨ ਵੀਰ ਖਾਸ ਤੌਰ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਪ੍ਰੋਗਰਾਮਾਂ ਦੇ ਵਿੱਚ ਆ ਰਹੇ ਹੈ। ਮੀਟਿੰਗਾਂ ਨੂੰ ਰੈਲੀ ਦਾ ਰੂਪ ਬਣ ਜਾਂਦਾ ਹੈ ਤੇ ਇੱਕ ਵੱਡੀ ਜਿੱਤ ਵੱਲ congress party ਵਧ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬੜਾ ਪਿੰਡ ਵਿਖੇ ਸਰਦਾਰ Charanjit Singh Channi, ਜਿਹੜੇ ਲੋਕ ਸਭਾ ਜਲੰਧਰ ਤੋਂ congress party ਦੇ ਉਮੀਦਵਾਰ ਆ, ਉਹਨਾਂ ਦੀ ਪ੍ਰੋਗਰਾਮ ਰੱਖਿਆ ਗਿਆ ਆ, ਰੈਲੀ ਆ, ਜਿਹਦੇ ਵਿੱਚ ਪਿੰਡ ਦਾ ਸਾਰੇ ਦਾ ਬੜਾ ਵਧੀਆ ਸਹਿਯੋਗ ਮਿਲਿਆ, ਸੋਹਣਾ ਭਰਵਾਂ ਹੁੰਗਾਰਾ ਮਿਲਿਆ ਤੇ ਸੋਹਣਾ ਇਕੱਠ ਹੋਇਆ ਆ। ਅਸੀਂ ਉਹਨਾਂ ਦਾ ਬੜੇ ਪਿੰਡ ਆਉਣ ਤੇ ਜੀ ਆਇਆਂ ਧੰਨਵਾਦ ਆਖਦੇ ਹਾਂ।
ਮੈਂ Phillaur ਹਲਕੇ ਦੇ ਪਿੰਡਾਂ ਦਾ ਦੌਰਾ ਕਰ ਰਿਹਾ। ਬਹੁਤ ਵੱਡਾ ਉਤਸ਼ਾਹ ਲੋਕਾਂ 'ਚ ਦੇਖਣ ਨੂੰ ਮਿਲ ਰਿਹਾ। ਔਰਤਾਂ, ਬੀਬੀਆਂ, ਭੈਣਾਂ ਤੇ ਨੌਜਵਾਨ ਵੀਰ ਖਾਸ ਤੌਰ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਪ੍ਰੋਗਰਾਮਾਂ ਦੇ ਵਿੱਚ ਆ ਰਹੇ ਹੈ। ਮੀਟਿੰਗਾਂ ਨੂੰ ਰੈਲੀ ਦਾ ਰੂਪ ਬਣ ਜਾਂਦਾ ਹੈ ਤੇ ਇੱਕ ਵੱਡੀ ਜਿੱਤ ਵੱਲ congress party ਵਧ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬੜਾ ਪਿੰਡ ਵਿਖੇ ਸਰਦਾਰ Charanjit Singh Channi, ਜਿਹੜੇ ਲੋਕ ਸਭਾ ਜਲੰਧਰ ਤੋਂ congress party ਦੇ ਉਮੀਦਵਾਰ ਆ, ਉਹਨਾਂ ਦੀ ਪ੍ਰੋਗਰਾਮ ਰੱਖਿਆ ਗਿਆ ਆ, ਰੈਲੀ ਆ, ਜਿਹਦੇ ਵਿੱਚ ਪਿੰਡ ਦਾ ਸਾਰੇ ਦਾ ਬੜਾ ਵਧੀਆ ਸਹਿਯੋਗ ਮਿਲਿਆ, ਸੋਹਣਾ ਭਰਵਾਂ ਹੁੰਗਾਰਾ ਮਿਲਿਆ ਤੇ ਸੋਹਣਾ ਇਕੱਠ ਹੋਇਆ ਆ। ਅਸੀਂ ਉਹਨਾਂ ਦਾ ਬੜੇ ਪਿੰਡ ਆਉਣ ਤੇ ਜੀ ਆਇਆਂ ਧੰਨਵਾਦ ਆਖਦੇ ਹਾਂ।
ਮੈਂ Phillaur ਹਲਕੇ ਦੇ ਪਿੰਡਾਂ ਦਾ ਦੌਰਾ ਕਰ ਰਿਹਾ। ਬਹੁਤ ਵੱਡਾ ਉਤਸ਼ਾਹ ਲੋਕਾਂ 'ਚ ਦੇਖਣ ਨੂੰ ਮਿਲ ਰਿਹਾ। ਔਰਤਾਂ, ਬੀਬੀਆਂ, ਭੈਣਾਂ ਤੇ ਨੌਜਵਾਨ ਵੀਰ ਖਾਸ ਤੌਰ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਪ੍ਰੋਗਰਾਮਾਂ ਦੇ ਵਿੱਚ ਆ ਰਹੇ ਹੈ। ਮੀਟਿੰਗਾਂ ਨੂੰ ਰੈਲੀ ਦਾ ਰੂਪ ਬਣ ਜਾਂਦਾ ਹੈ ਤੇ ਇੱਕ ਵੱਡੀ ਜਿੱਤ ਵੱਲ congress party ਵਧ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬੜਾ ਪਿੰਡ ਵਿਖੇ ਸਰਦਾਰ Charanjit Singh Channi, ਜਿਹੜੇ ਲੋਕ ਸਭਾ ਜਲੰਧਰ ਤੋਂ congress party ਦੇ ਉਮੀਦਵਾਰ ਆ, ਉਹਨਾਂ ਦੀ ਪ੍ਰੋਗਰਾਮ ਰੱਖਿਆ ਗਿਆ ਆ, ਰੈਲੀ ਆ, ਜਿਹਦੇ ਵਿੱਚ ਪਿੰਡ ਦਾ ਸਾਰੇ ਦਾ ਬੜਾ ਵਧੀਆ ਸਹਿਯੋਗ ਮਿਲਿਆ, ਸੋਹਣਾ ਭਰਵਾਂ ਹੁੰਗਾਰਾ ਮਿਲਿਆ ਤੇ ਸੋਹਣਾ ਇਕੱਠ ਹੋਇਆ ਆ। ਅਸੀਂ ਉਹਨਾਂ ਦਾ ਬੜੇ ਪਿੰਡ ਆਉਣ ਤੇ ਜੀ ਆਇਆਂ ਧੰਨਵਾਦ ਆਖਦੇ ਹਾਂ।
ਮੈਂ Phillaur ਹਲਕੇ ਦੇ ਪਿੰਡਾਂ ਦਾ ਦੌਰਾ ਕਰ ਰਿਹਾ। ਬਹੁਤ ਵੱਡਾ ਉਤਸ਼ਾਹ ਲੋਕਾਂ 'ਚ ਦੇਖਣ ਨੂੰ ਮਿਲ ਰਿਹਾ। ਔਰਤਾਂ, ਬੀਬੀਆਂ, ਭੈਣਾਂ ਤੇ ਨੌਜਵਾਨ ਵੀਰ ਖਾਸ ਤੌਰ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਪ੍ਰੋਗਰਾਮਾਂ ਦੇ ਵਿੱਚ ਆ ਰਹੇ ਹੈ। ਮੀਟਿੰਗਾਂ ਨੂੰ ਰੈਲੀ ਦਾ ਰੂਪ ਬਣ ਜਾਂਦਾ ਹੈ ਤੇ ਇੱਕ ਵੱਡੀ ਜਿੱਤ ਵੱਲ congress party ਵਧ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬੜਾ ਪਿੰਡ ਵਿਖੇ ਸਰਦਾਰ Charanjit Singh Channi, ਜਿਹੜੇ ਲੋਕ ਸਭਾ ਜਲੰਧਰ ਤੋਂ congress party ਦੇ ਉਮੀਦਵਾਰ ਆ, ਉਹਨਾਂ ਦੀ ਪ੍ਰੋਗਰਾਮ ਰੱਖਿਆ ਗਿਆ ਆ, ਰੈਲੀ ਆ, ਜਿਹਦੇ ਵਿੱਚ ਪਿੰਡ ਦਾ ਸਾਰੇ ਦਾ ਬੜਾ ਵਧੀਆ ਸਹਿਯੋਗ ਮਿਲਿਆ, ਸੋਹਣਾ ਭਰਵਾਂ ਹੁੰਗਾਰਾ ਮਿਲਿਆ ਤੇ ਸੋਹਣਾ ਇਕੱਠ ਹੋਇਆ ਆ। ਅਸੀਂ ਉਹਨਾਂ ਦਾ ਬੜੇ ਪਿੰਡ ਆਉਣ ਤੇ ਜੀ ਆਇਆਂ ਧੰਨਵਾਦ ਆਖਦੇ ਹਾਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।